ਸਾਡੇ ਬਹੁਤ ਹੀ ਸਤਿਕਾਰਯੋਗ ਐਸੀ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਨੂੰ ਬੇਨਤੀ ਹੈ ਕਿ ਆਪਣੇ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਰਾਗੀ ਜਸਵੰਤ ਸਿੰਘ ਜੀ ਕੁਲਾਰ, ਉਹਨਾਂ ਦੀ ਯਾਦ ਵਿੱਚ ਇਹ ਜੋ ਸੰਗੀਤ ਸੰਮੇਲਨ ਹੋ ਰਿਹਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਅੱਜ ਆਪਾਂ ਸਾਰੇ ਇਸ ਸੰਮੇਲਨ ਦੇ ਵਿੱਚ ਸ਼ਾਮਲ ਹੋਣ ਲਈ ਆਏ। ਮੈਂ ਸਮਝਦਾ ਇਹ ਜੋ ਕੀਰਤਨ ਦੀ ਦਾਤ ਹੈ, ਕੀਰਤਨ ਸਿਰਫ ਗੁਰਬਾਣੀ ਦਾ ਹੋ ਸਕਦਾ, ਹੋਰ ਬਾਣੀਆਂ ਦੇ ਗਾਇਨ ਨੂੰ ਕੀਰਤਨ ਨਹੀਂ ਆਖਿਆ ਜਾ ਸਕਦਾ। ਉਹ ਗੁਰਬਾਣੀ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਦਰਜ ਹੈ। ਸੋ ਇਹ ਜੋ ਸਾਡੇ ਪਾਤਸ਼ਾਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਰੂਪ ਵਿੱਚ, ਇੱਕ ਗੁਰੂ ਦੇ ਰੂਪ ਵਿੱਚ ਸਾਨੂੰ ਬਹੁਤ ਵੱਡੀ ਸੰਸਾਰ ਨੂੰ ਦੇਣ ਦਿੱਤੀ ਹੈ। ਇਹਦੇ ਬਾਰੇ ਜੇ ਆਪਾਂ ਵਿਚਾਰ ਕਰੀਏ, ਪਿੱਛੇ ਝਾਤੀ ਮਾਰੀਏ, ਜਦੋਂ ਗੁਰੂ ਨਾਨਕ ਸਾਹਿਬ ਦਾ ਆਗਮਨ ਹੋਇਆ ਅੱਜ ਤੋਂ ਤਕਰੀਬਨ ਸਾਢੇ ਪੰਜ ਸੌ ਪੌਣੇ ਛੇ ਸੌ ਸਾਲ ਪਹਿਲੋਂ, ਉਸ ਵੇਲੇ ਹਿੰਦੁਸਤਾਨ ਦੇ ਵਿੱਚ ਮੇਨ ਤੌਰ ਤੇ ਤਿੰਨ ਧਰਮ ਸਨ, ਇੱਕ ਹਿੰਦੂ, ਮੁਸਲਮਾਨ ਤੇ ਈਸਾਈ। ਇਹਨਾਂ ਤਿੰਨਾਂ ਧਰਮਾਂ ਦੇ ਆਪੋ ਆਪਣੇ ਧਾਰਮਿਕ ਗ੍ਰੰਥ ਵੀ ਸਨ, ਲੇਕਿਨ ਆਪਾਂ ਇਹ ਵਿਚਾਰ ਕਰਨੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਲੋੜ ਕਿਉਂ ਪਈ? ਜਦੋਂ ਗੁਰੂ ਨਾਨਕ ਸਾਹਿਬ ਇਹ ਦੁਨੀਆ ਤੇ ਆਏ, ਉਹਨਾਂ ਨੇ ਦੇਖਿਆ ਕਿ ਸਾਰੇ ਲੋਕ ਆਪਣੇ ਵਹਿਮਾਂ ਭਰਮਾਂ ਵਿੱਚ ਗਲਤਾਨ ਹੋਏ, ਝੂਠੇ ਰੀਤੀ ਰਿਵਾਜ਼ਾਂ ਦੇ ਤਹਿਤ ਇੱਕ ਦੂਜੇ ਨਾਲ ਉੱਪਰ ਚਿੱਕੜ ਸੁੱਟ ਕੇ ਝਗੜਦੇ ਨੇ, ਲੜਦੇ ਨੇ, ਜਦ ਕਿ ਹਿੰਦੂ ਧਰਮ ਦੇ ਵਿੱਚ ਉਸ ਵਕਤ ਔਰ ਅੱਜ ਵੀ ਕਈ ਹਜ਼ਾਰਾਂ ਸਾਲ ਪਹਿਲੋਂ ਚਾਰ ਵੇਦ ਰਿਸ਼ੀ ਵੇਦ ਵਿਆਸ ਨੇ ਲਿਖੇ ਸਨ। ਉਹ ਚਾਰੇ ਵੇਦਾਂ ਵਿੱਚ ਇੱਕ ਤਾਂ ਉਹ ਲਿਪੀ ਦਾ ਜੋ ਉਹਨਾਂ ਦੀ ਬੋਲੀ ਸੀ ਉਹ ਸੰਸਕ੍ਰਿਤ ਹੋਣ ਕਰਕੇ ਬਹੁਤ ਮੁਸ਼ਕਲ ਸੀ, ਹਰ ਇਨਸਾਨ ਦੇ ਉਹ ਸਮਝ ਨਹੀਂ ਸੀ ਆਉਂਦੀ। ਉਸ ਵੇਲੇ ਦੇ ਜੋ ਪੰਡਤ ਵਿਦਵਾਨ ਸਨ ਉਹ ਆਪਣੇ ਆਪਣੇ ਢੰਗ ਨਾਲ ਉਸ ਦਾ ਉਚਾਰਨ ਕਰਕੇ ਕੁਝ ਮਾੜੀ ਮੋਟੀ ਤਬਦੀਲੀ ਕਰਕੇ ਵੀ ਭੋਲੇ ਭਾਲੇ ਲੋਕਾਂ ਨੂੰ ਇਹ ਦੱਸਦੇ ਸਨ ਕਿ ਸਾਡੇ ਵੇਦ ਇਹ ਕਹਿੰਦੇ ਨੇ, ਤਾਂ ਕਿ ਉਹ ਉਸ ਚੱਕਰ ਦੇ ਵਿੱਚ ਉਹਨਾਂ ਪੰਡਤਾਂ ਵਿਦਵਾਨਾਂ ਦਾ ਪੂਰਾ ਮਾਣ ਸਤਿਕਾਰ ਕਰ ਸਕਣ। ਇਹ ਗੁਰੂ ਨਾਨਕ ਸਾਹਿਬ ਨੇ ਬਹੁਤ ਅੱਛੀ ਤਰ੍ਹਾਂ ਦੇਖਿਆ। ਚਾਰੇ ਵੇਦਾਂ ਵਿੱਚ ਕਾਫੀ ਛੇੜਛਾੜ ਹੋਈ ਔਰ ਜੋ ਮੁਸਲਮਾਨ ਧਰਮ ਦੇ ਵਿੱਚ ਸੀ ਉਹ ਉੱਥੇ ਇੱਕ ਪਵਿੱਤਰ ਜੋ ਗ੍ਰੰਥ ਸੀ ਉਹਨਾਂ ਦਾ, ਉਹ ਸੀ ਕੁਰਾਨ। ਕੁਰਾਨ ਜਿਹੜਾ ਹੈ ਉਹ ਇਹਨਾਂ ਦੇ ਬਹੁਤ ਹੀ ਪਿਆਰੇ ਪੈਗੰਬਰ ਮੁਹੰਮਦ ਸਾਹਿਬ ਉਹਨਾਂ ਨੂੰ ਉਹ ਨਾਜ਼ਲ ਹੋਇਆ ਸੀ ਔਰ ਜਿਵੇਂ ਜਿਵੇਂ ਅੱਲਾ ਨੇ ਉਹ ਬਾਣੀ ਉਹਨਾਂ ਨੂੰ ਦਿੱਤੀ, ਉਸੇ ਤਰ੍ਹਾਂ ਉਹਨਾਂ ਨੇ ਯਾਦ ਕਰਕੇ ਖੰਜੂਰ ਦੇ ਪੱਤਿਆਂ ਤੇ ਸੂਲਾਂ ਰਾਹੀਂ ਲਿਖਵਾਈ, ਕਿਉਂਕਿ ਉਸ ਵੇਲੇ ਕਾਗਜ਼ ਸ਼ਾਹੀ ਨਹੀਂ ਸੀ ਹੁੰਦੇ। ਉਹ ਖੰਜੂਰਾਂ ਦੇ ਪੱਤਿਆਂ ਤੇ ਲਿਖੀ ਹੋਈ ਬਾਣੀ ਹੌਲੀ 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 ਪੰਜ ਸੌ ਸਾਲ ਤਕਰੀਬਨ ਉਸ ਤੋਂ ਬਾਅਦ ਉਹਨਾਂ ਦੇ ਖਲੀਫਿਆਂ ਵੱਲੋਂ ਜਦੋਂ ਕਾਗਜ਼ ਔਰ ਸਿਆਹੀ ਹੋਂਦ ਵਿੱਚ ਆਏ, ਉਹ ਇੱਕ ਗ੍ਰੰਥ, ਪਵਿੱਤਰ ਗ੍ਰੰਥ ਜੋ ਮੁਸਲਮਾਨਾਂ ਦਾ, ਜਿਹਨੂੰ ਆਪਾਂ ਕੁਰਾਨ ਕਹਿੰਦੇ ਆ, ਉਹ ਹੋਇਆ।
ਸੋ ਪੰਜ ਸੌ ਸਾਲ ਬਾਅਦ ਕੋਈ ਗੱਲ ਜਿਹੜੀ ਲਿਖਣੀ ਔਰ ਉਹ ਵੀ ਪੱਤਿਆਂ ਤੋਂ ਪੜ੍ਹ ਕੇ ਯਾਦ ਰਾਹੀਂ, ਉਹਦੇ ਵਿੱਚ ਵੀ ਕੁਛ ਨਾ ਕੁਛ ਊਣਤਾਈ ਹੋ ਜਾਂਦੀ। ਇਸੇ ਤਰ੍ਹਾਂ ਹੀ ਬਾਈਬਲ ਈਸਾ ਮਸੀਹ ਤੋਂ ਬਾਅਦ ਤਕਰੀਬਨ ਹਜ਼ਾਰ ਸਾਲ ਬਾਅਦ ਉਹ ਹੋਂਦ ਵਿੱਚ ਆਈ। ਸੋ ਇਹ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਇਹ ਇੱਕ ਵਾਹਦ ਗ੍ਰੰਥ ਹੈ ਜੋ ਜਿਨ੍ਹਾਂ ਨੇ ਰਚਿਆ ਉਹਨਾਂ ਨੇ ਹੀ ਇਸ ਨੂੰ ਅੰਕਿਤ ਕਰਵਾਇਆ। ਜਿਵੇਂ ਗੁਰੂ ਨਾਨਕ ਦੇਵ ਜੀ ਜਦੋਂ ਪਹਿਲੋਂ ਵੱਖਰੀ ਵੱਖਰੀ ਉਦਾਸੀਆਂ 'ਚ ਗਏ ਔਰ ਜਦੋਂ ਉਹਨਾਂ ਨੂੰ ਗੁਰਬਾਣੀ ਆਉਂਦੀ ਸੀ ਤੇ ਮਰਦਾਨੇ ਨੂੰ ਇਸ਼ਾਰਾ ਕਰਦੇ ਸੀ ਕਿ ਮਰਦਾਨਿਆਂ ਰਬਾਬ ਛੇੜ, ਬਾਣੀ ਆਈ। ਉਹ ਬਾਣੀ ਪਹਿਲੋਂ ਕਿਤਾਬ ਦੇ ਰੂਪ ਵਿੱਚ ਅੰਕਿਤ ਹੋਈ। ਜਦੋਂ ਆਪਾਂ ਪੜ੍ਹਦੇ ਹਾਂ ਤਵਾ ਹਿਸਟਰੀ 'ਚ ਵੀ, ਬਾਬਾ ਖੋਲ ਕਿਤਾਬ ਨੂੰ, ਉਹ ਬਾਣੀ ਦੀ ਕਿਤਾਬ ਸੀ ਜਿਹੜੀ ਗੁਰੂ ਨਾਨਕ ਸਾਹਿਬ ਨੂੰ ਉਹ ਨਿਰੰਕਾਰ ਵੱਲੋਂ ਇੱਕ ਇੱਕ ਅੱਖਰ ਉੱਪਰੋਂ ਆਇਆ। ਉਹਨਾਂ ਨੇ ਆਪ ਇਹ ਚੀਜ਼ ਕਹੀ ਕਿ ਜਿਹੜੀ ਇਹ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਬਾਣੀ ਦੇ ਵਿੱਚ ਕਿਹਾ ਜਿਹਾ ਉਹਦਾ ਹੁਕਮ ਆ ਉਸੇ ਤਰ੍ਹਾਂ ਮੈਂ ਬੋਲ ਰਿਹਾ। ਸੋ ਉਹ ਬਾਣੀ ਨੂੰ ਹੌਲੀ ਹੌਲੀ ਦੂਸਰੇ, ਤੀਸਰੇ, ਚੌਥੇ ਪਾਤਸ਼ਾਹ ਨੇ ਹੋਰ ਉਸ ਬਾਣੀ ਨੂੰ ਰਚਿਆ ਤੇ ਪੰਜਵੇਂ ਪਾਤਸ਼ਾਹ ਨੇ ਉਹ ਬਾਣੀ ਆਦਿ ਗ੍ਰੰਥ ਵਿੱਚ ਦਰਜ ਕਰਕੇ ਉਸ ਨੂੰ ਆਦਿ ਗ੍ਰੰਥ ਦਾ ਜੋ ਹੈ ਸ਼ਕਲ ਦਿੱਤੀ ਔਰ ਪਹਿਲਾ ਪ੍ਰਕਾਸ਼ ਸ੍ਰੀ ਆਦਿ ਗ੍ਰੰਥ ਦਾ ਦਰਬਾਰ ਸਾਹਿਬ ਦੇ ਵਿੱਚ ਹੋਇਆ। ਔਰ ਇਸ ਤੋਂ ਉਪਰੰਤ ਫਿਰ ਦਸਵੇਂ ਪਾਤਸ਼ਾਹ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨੂੰ ਉਹਦੇ ਵਿੱਚ ਅੰਕਿਤ ਕਰਕੇ ਉਸ ਨੂੰ ਗ੍ਰੰਥ ਸਾਹਿਬ ਦਾ ਰੂਪ ਦਿੱਤਾ ਔਰ ਸਤਾਰਾਂ ਸੌ ਅੱਠ ਈਸਵੀ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਨੂੰ ਪ੍ਰਕਾਸ਼ ਕਰਕੇ ਇਹ ਹੁਕਮ ਦਿੱਤਾ ਕਿ ਅੱਜ ਤੋਂ ਬਾਅਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ। ਸੋ ਮੈਂ ਸਮਝਦਾ ਕਿ ਇਹ ਇੱਕ ਇੱਕ ਅੱਖਰ ਉਸ ਨਿਰੰਕਾਰ ਦਾ ਜਿਹੜਾ ਕਿ ਅਸੀਂ ਗਾਇਨ ਦੇ ਵਿੱਚ ਕੀਰਤਨ ਰਾਹੀਂ ਸਰਵਣ ਕਰਦੇ ਹਾਂ, ਇਹ ਉਸ ਨਿਰੰਕਾਰ ਦਾ ਜੋ ਬੋਲਿਆ ਹੋਇਆ ਸ਼ਬਦ ਹੈ।
ਇੱਕ ਹੁੰਦਾ ਆਮ ਸ਼ਬਦ ਹੁੰਦੇ ਨੇ ਜਿਹਦੇ ਨਾਲ ਆਪਾਂ ਗੱਲਬਾਤ ਰਾਹੀਂ ਸੰਸਾਰ ਨਾਲ ਜੁੜਦੇ ਹਾਂ। ਜਿਹੜਾ ਇਹਦੇ ਵਿੱਚ ਗੁਰੂ ਸ਼ਬਦ ਨੇ, ਜਿੰਨੇ ਵੀ ਸ਼ਬਦ ਨੇ, ਇਹ ਸਾਨੂੰ ਨਿਰੰਕਾਰ ਨਾਲ ਜੋੜਦੇ ਨੇ। ਸੋ ਇਹਨਾਂ ਸ਼ਬਦਾਂ ਨਾਲ ਜੁੜ ਕੇ ਅਸੀਂ ਉਸ ਨਿਰੰਕਾਰ ਨੂੰ ਮਹਿਸੂਸ ਕਰ ਸਕਦੇ ਹਾਂ। ਸੋ ਇਹ ਇਹਦੇ ਵਿੱਚ ਇੱਕ ਵੱਡੀ ਗੱਲ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਕਿ ਇੱਕ ਇੱਕ ਲਾਈਨ ਦਾ ਨੰਬਰ, ਸ਼ਲੋਕਾਂ ਦੇ ਨੰਬਰ ਨੇ, ਰਾਗ ਦੱਸੇ ਗਏ ਨੇ ਕਿ ਕਿਹੜੇ ਰਾਗ ਵਿੱਚ ਕੀਰਤਨ ਹੋਣਾ, ਕਿਹੜੇ ਰਾਗ ਵਿੱਚ ਕਿਹੜੀ ਬਾਣੀ ਕਿਹੜੇ ਰਾਗ ਵਿੱਚ ਪੜ੍ਹਨੀ ਹੈ। ਸੋ ਹਰ ਲਾਈਨ ਦਾ ਇੱਕ ਨੰਬਰ ਦੇਣਾ ਉਹ ਲਾਜ਼ਮੀ ਹੋ ਗਿਆ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕੱਲ੍ਹ ਨੂੰ ਇਹਦੇ ਵਿੱਚ ਕੋਈ ਇਹਦੇ ਅੰਦਰ ਬਾਣੀ ਦੀ ਵੀ ਛੇੜਛਾੜ ਨਾ ਹੋ ਸਕੇ। ਆਪ ਜੀ ਨੂੰ ਪਤਾ ਕਿ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਸਾਹਿਬਜ਼ਾਦੇ, ਉਹਨਾਂ ਨੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾ ਕੇ ਇੱਕ ਲਾਈਨ ਜੇ ਜਿਹੜੀ ਹੈ ਉਹ ਉਹਦਾ ਅੱਖਰ ਇੱਕ ਬਦਲਤਾ ਸੀ, ਜਿੱਥੇ ਲਿਖਿਆ ਸੀ ਮਿੱਟੀ ਮੁਸਲਮਾਨ ਕੀ ਪੇੜੇ ਪਈ ਕਮਿਆਰ। ਉਹਨਾਂ ਨੇ ਉਹ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਉਹਨਾਂ ਨੇ ਸਮਝਿਆ ਕਿ ਔਰੰਗਜ਼ੇਬ ਸ਼ਾਇਦ ਇਸ ਦਾ ਮਾਈਂਡ ਨਾ ਕਰੇ, ਉਹਨਾਂ ਨੇ ਪੜ੍ਹਤਾ ਕਿ ਮਿੱਟੀ ਬੇਈਮਾਨ ਕੀ ਪੇੜੀ ਪੈ ਪੇੜੇ ਪਏ ਕਮਿਆਰ। ਸੋ ਉਹ ਜਿਹੜਾ ਮੁਸਲਮਾਨ ਦੀ ਜਗ੍ਹਾ ਬੇਈਮਾਨ ਕੀਤਾ, ਜਦੋਂ ਸੱਤਵੇਂ ਪਾਤਸ਼ਾਹ ਨੂੰ ਪਤਾ ਲੱਗਿਆ ਤਾਂ ਬੜੇ ਗੁੱਸੇ 'ਚ ਆਏ। ਕਹਿੰਦੇ ਉਸ ਨੂੰ ਕਹਿ ਦਿਓ ਕਿ ਇੱਥੇ ਕੀਰਤਪੁਰ ਆਉਣ ਦੀ ਲੋੜ ਨਹੀਂ, ਮੇਰੇ ਮੱਥੇ ਨਾ ਲੱਗੇ। ਔਰ ਸਾਰੀ ਉਮਰ ਰਾਮ ਰਾਏ ਆਪਣੇ ਪਿਤਾ ਦੇ ਮੱਥੇ ਨਹੀਂ ਲੱਗ ਸਕਿਆ। ਸੋ ਇੱਕ ਅੱਖਰ ਦੀ ਬਦਲਣ ਦੀ ਇੰਨੀ ਸਜ਼ਾ। ਸੋ ਇਹ ਇੱਕ ਇੱਕ ਅੱਖਰ ਇੱਕ ਅਥੈਂਟਿਕ ਯਾਨੀ ਨਿਰੰਕਾਰ ਦਾ ਅੱਖਰ। ਜਦੋਂ ਅਸੀਂ ਇਹਨੂੰ ਕੀਰਤਨ ਦੇ ਸ਼ੇਪ 'ਚ ਲੈਂਦੇ ਆ, ਕਿਉਂਕਿ ਸਾਜ਼ ਦੇ ਨਾਲ ਜਿਹੜੀ ਸਾਜ਼ ਦੀ ਜੋ ਹੈ ਉਹ ਬੜੀ ਗਹਿਰੀ ਇਹਦੇ ਨਾਲ ਸਾਂਝ ਹੈ। ਇੱਕ ਰਿਦਮ ਦੇ ਵਿੱਚ ਆਪਾਂ ਗੁਰਬਾਣੀ ਦਾ ਗਾਇਨ ਕਰਦੇ ਹਾਂ, ਇੱਕ ਰਾਗ ਦੇ ਵਿੱਚ, ਸੁਰ ਦੇ ਵਿੱਚ ਗਾਇਨ ਕਰਦੇ ਹਾਂ। ਤਾਂ ਇਸ ਤਰ੍ਹਾਂ ਕਰਨ ਨਾਲ ਸਾਡਾ ਜਿਹੜਾ ਮਨ ਹੈ ਉਹ ਬਹੁਤ ਜਲਦੀ ਇਕਾਗਰ ਹੋ ਜਾਂਦਾ। ਗੁਰਬਾਣੀ ਸਾਰੀ ਕਾਵਿ ਰੂਪ ਦੇ ਵਿੱਚ ਹੋਣ ਦਾ ਮਕਸਦ ਵੀ ਇਹੀ ਸੀ ਕਿ ਇਸ ਨੂੰ ਸਾਜ਼ਾਂ ਰਾਹੀਂ ਗਾਇਨ ਕੀਤਾ ਜਾਵੇ ਔਰ ਮਨ ਦੇ ਟਿਕਾਓ ਨਾਲ ਇਸ ਨੂੰ ਪੜ੍ਹਿਆ ਜਾਵੇ, ਤਾਂ ਕਿ ਜਿਹੜਾ ਹੈ ਸਾਡਾ ਮਨ ਇਕਾਗਰ ਹੋ ਜਾਏ। ਜਦੋਂ ਮਨ ਇਕਾਗਰ ਹੋ ਗਿਆ, ਫਿਰ ਅਸੀਂ ਉਸ ਨਿਰੰਕਾਰ ਦੇ ਚਰਨਾਂ 'ਚ ਆਪਣਾ ਜੋ ਹੈ ਮਨ ਲੱਗ ਸਕਦਾ। ਸੋ ਇਹਨਾਂ ਬਜ਼ੁਰਗਾਂ ਨੇ, ਮੈਂ ਸਮਝਦਾ, ਇਹਨਾਂ ਸੁਰਾਂ ਰਾਹੀਂ ਇੰਨੀ ਵੱਡੀ ਦੇਣ ਦਿੱਤੀ ਹੈ ਕਿ ਹਜ਼ਾਰਾਂ ਲੋਕਾਂ ਨੂੰ ਇਹਨਾਂ ਨੇ ਕੀਰਤਨ ਸਿਖਾਇਆ। ਬਹੁਤ ਵੱਡੀ ਇਹ ਦੇਣ ਔਰ ਬੜੀ ਲਗਨ ਨਾਲ ਸਿਖਾਇਆ, ਕਿਉਂਕਿ ਸਾਰੇ ਬ੍ਰਹਿਮੰਡ ਵਿੱਚ ਵੀ ਇੱਕ ਕੀਰਤਨ ਚੱਲ ਰਿਹਾ ਜਿਹਨੂੰ ਆਪਾਂ ਅਨਹਦ ਨਾਦ ਕਹਿੰਦੇ ਹਾਂ। ਉਹ ਅਨਹਦ ਨਾਦ ਨੂੰ ਸਮਝਣ ਲਈ ਜਾਂ ਉੱਥੇ ਤੱਕ ਪਹੁੰਚਣ ਲਈ ਇਹ ਕੀਰਤਨ ਨਾਲ ਜੁੜ ਕੇ ਇਕਾਗਰਤਾ 'ਚ ਬੈਠ ਕੇ ਬਹੁਤ ਲਾਜ਼ਮੀ ਆ ਕਿ ਉਸ ਕੀਰਤਨ ਨੂੰ ਅਸੀਂ ਮਹਿਸੂਸ ਕਰ ਸਕੀਏ। ਮੇਰੇ ਖਿਆਲ ਦੇ ਵਿੱਚ ਇਹ ਉਹਨਾਂ ਨੇ ਹਜ਼ਾਰਾਂ ਲੋਕਾਂ ਨੂੰ ਇਹ ਚੀਜ਼ ਦੀ ਦਾਤ ਦੇ ਕੇ ਉਸ ਅਨਹਦ ਨਾਦ ਦੇ ਦਰਵਾਜ਼ੇ ਤੇ ਜਾ ਛੱਡਿਆ। ਬਹੁਤ ਵੱਡੀ ਦੇਣ, ਬਹੁਤ ਵੱਡੀ ਦੇਣ। ਸੋ ਉਹਨਾਂ ਬਜ਼ੁਰਗਾਂ ਲਈ ਮੈਂ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਉਹਨਾਂ ਦੇ ਇਸ ਯਾਦ ਵਿੱਚ ਮੈਂ ਹਾਜ਼ਰੀ ਭਰ ਰਿਹਾ। ਔਰ ਇਸ ਤਰ੍ਹਾਂ ਦੇ ਬਜ਼ੁਰਗ ਜਿਹੜੇ ਹੈ ਉਹ ਹੁਣ ਅੱਗੇ ਨੂੰ, ਜਿਵੇਂ ਭਾਈ ਸਾਹਿਬ ਪਹਿਲੋਂ ਰਾਗੀ ਜੱਥਾ ਜੋ ਦੱਸ ਰਿਹਾ ਸੀ, ਉਹ ਅੱਗੇ ਨੂੰ ਉਹ ਚੀਜ਼ ਜਿਹੜੀ ਹੈਗੀ ਉਹ ਬਹੁਤ ਘਟ ਰਹੀ ਹੈ, ਜਿਹੜੀ ਕਿ ਕੌਮ ਲਈ ਬਹੁਤ ਗਲਤ। ਸੋ ਅਸੀਂ ਸਾਨੂੰ ਇਹ ਚਾਹੀਦਾ ਕਿ ਅਸੀਂ ਇਹਨਾਂ ਬਜ਼ੁਰਗਾਂ ਦੀ, ਜਿਵੇਂ ਸਰ ਹਰਕੀਰਤ ਸਿੰਘ ਨੇ, ਮੈਂ ਸਮਝਦਾ ਇਹ ਬੰਦੇ, ਮੈਂ ਇਹਨਾਂ ਨੂੰ ਉੱਥੇ ਕੈਨੇਡਾ ਵੀ ਵਿਚਰਦਿਆਂ ਦੇਖਿਆ, ਇਹ ਸਾਡੀ ਕੌਮ ਦੇ ਦੁਸ਼ਾਲੇ ਦੇ ਇੱਕ ਹੀਰੇ ਦੇ ਨਿਆਈ, ਵਾਕਈ ਹੀਰੇ ਨੇ ਕਿ ਜਿਹੜੇ ਆਪਣੀ ਜੜ ਨਾਲ ਜੁੜੇ ਹੋਏ ਨੇ। ਜੜ ਨਾਲ ਜੁੜਨਾ ਮਤਲਬ ਜੇ ਕੋਈ ਦਰਖਤ ਆਪਣੇ ਜੜ ਨੂੰ ਭੁੱਲ ਜੇ ਤਾਂ ਉਹ ਦਰਖਤ ਹੋਂਦ ਵਿੱਚ ਨਹੀਂ ਰਹਿੰਦਾ। ਇਹ ਪੱਛਮੀ ਮੁਲਕ ਦੇ ਵਿੱਚ ਰਹਿ ਕੇ ਵੀ ਆਪਣੇ ਪਿੰਡ ਨਾਲ, ਆਪਣੇ ਲੋਕਾਂ ਨਾਲ ਔਰ ਪਿਤਾ ਦੀ ਯਾਦ ਨਾਲ ਇਹ ਜੁੜੇ ਹੋਏ ਨੇ। ਸੋ ਇਹ ਬਹੁਤ ਵੱਡੀ ਗੱਲ ਹੈ। ਮੈਂ ਸਮਝਦਾ ਇਹਨਾਂ ਦਾ ਵੀ ਸੰਗਤ ਵੱਲੋਂ ਵੀ, ਪਿੰਡ ਵੱਲੋਂ ਵੀ, ਮੈਂ ਆਪਣੇ ਵੱਲੋਂ ਵੀ ਇਹਨਾਂ ਨੂੰ ਇੱਕ ਬਹੁਤ ਵਧਾਈ ਦਿੰਦਾ ਹਾਂ ਕਿ ਜਿਹੜਾ ਹਰ ਸਾਲ ਇਹ ਸੰਗਤਾਂ ਨੂੰ ਔਰ ਰਾਗੀ ਜੱਥਿਆਂ ਨੂੰ ਮੌਕਾ ਦਿੰਦੇ ਨੇ ਕਿ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਆਪਣਾ ਗਾਇਨ ਕਰ ਸਕਣ। ਸੋ ਸਮਾਂ ਜ਼ਿਆਦਾ ਹੋਣ ਕਰਕੇ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਸਰ ਰਜਿੰਦਰ ਸਿੰਘ ਜੀ ਦਾ। ਹੁਣ ਮੈਂ ਬੇਨਤੀ ਕਰੂੰਗਾ ਸੋਲੋ ਆਈਟਮ ਦੇ ਉੱਤੇ ਰਬਾਬ ਸੰਗੀਤ ਅਕੈਡਮੀ ਨੂੰ ਸਰਦਾਰ ਸੁਖਜਿੰਦਰ ਸਿੰਘ ਵੀ ਨਗਮੇ ਤੇ ਉਹ ਹੋਣਗੇ ਤੇ ਸੋਲੋ ਤਬਲੇ ਦੇ ਇਹਨਾਂ ਦੇ ਵਿਦਿਆਰਥੀ ਉਹ ਕਰਨਗੇ, ਇਹਨਾਂ ਨੂੰ ਸਨਮਾਨ ਦਿੱਤਾ ਜਾਂਦਾ ਹੈ। ਬੋਲੇ ਸੋ ਨਿਹਾਲ।